ਪਤਾ ਹੈ ਤਾਂ।
ਇਹ ਰੱਬ ਨੂੰ ਨਹੀਂ, ਤੂੰ ਪਾਣੀ ਜਿੱਦੇ ਤੂੰ ਪਾਣੀ ਵੱਢ ਲੈਣਾ, ਇੱਥੋਂ ਬੁੱਕ ਵੀ ਭਰ ਗਿਆ, ਸਾਡੀ ਮੋਟਰ ਚੱਲੀ ਜਾਂਦੀ ਜੋ ਤੂੰ ਉਹਦੇ ਹਿਸਾਬ ਲਾਈਆਂ ਆਪਦਾ।
ਹਾਂ ਹਾਂ ਹਾਂ।
ਲੈ ਯਾਰ, ਬੁੱਕ ਤਾਂ ਭਰ ਲਿਆ ਫਿਰ। ਆ ਭਰ ਲਿਆ ਬੁੱਕ। ਐਵੇਂ ਕਰੀ ਜਾਂਦਾ ਯਾਰ, ਕੀ ਹੋ ਜੂ ਇਹਦੇ ਨਾਲ ਜਦੋਂ ਵੱਢਿਆ ਨਹੀਂਗਾ ਤੂੰ?
ਓਏ ਤੂੰ
ਆ ਵੇਖ, ਆ ਵੇਖ, ਆ ਵੇਖੋ ਜੀ, ਆ ਵੇਖੋ, ਮੈਨੂੰ ਮਾਰਨ ਆਉਂਦੇ ਆ। ਆ ਵੇਖੋ, ਆ ਵੇਖੋ, ਆ ਵੇਖੋ, ਆ ਵੇਖੋ ਜੀ, ਆ ਵੇਖੋ ਜੀ, ਆ ਵੇਖੋ, ਆ ਵੇਖੋ, ਆ ਵੇਖੋ, ਮਾਰਨ ਆਉਂਦੇ ਆ।
ਉੜ ਕੇ ਭਾਈ।
ਆ ਵੇਖ, ਆ ਵੇਖੋ ਜੀ, ਆ ਵੇਖੋ, ਆ ਵੇਖੋ, ਆ ਵੇਖ, ਆ ਵੇਖੋ, ਆ ਵੇਖ। ਚੱਲ ਆ ਜਾਓ ਯਾਰ, ਆ ਜਾਓ।
ਮੋੜੇ ਦੱਸ।
ਓਏ ਸੋਨਾ, ਮਾਰ ਲੈਂਦੇ, ਮਾਰ ਲੈਂਦੇ, ਮਾਰ ਲੈਂਦੇ, ਆ ਮਾਰ ਲੈਂਦੇ, ਮਾਰ ਲੈਂਦੇ, ਮਾਰ ਲੈਂਦੇ।
ਬਣਾ ਲਾ, ਬਣਾ ਲਾ ਵੀਡੀਓ ਜਿਹੜੀ।
ਆ ਵੇਖੋ ਜੀ।
ਮੋੜੇ ਵੀ ਚੱਕਦਾ ਮੈਂ।
ਚੱਕ ਦੇ, ਚੱਕ ਦਿਓ।
ਚੱਕ ਦੇ।
ਤੁਹਾਨੂੰ ਕਿਹਨੇ ਆਇਆ? ਚੱਕ ਲਓ।
ਜਿੱਤੇ ਭੰਨੀਆਂ ਤੇਰੀਆਂ ਭੰਨੀਆਂ, ਕਿੱਧਰ ਨੂੰ ਜਮਾ ਕੁਛ ਨਹੀਂ ਆ।
ਇਹਦਾ ਸ਼ੁਰੂ ਤੋਂ ਪਤਾ ਮੈਨੂੰ, ਸ਼ੁਰੂ ਤੋਂ ਪਤਾ ਇਹਦਾ ਮੈਨੂੰ।
ਤੈਨੂੰ ਬਣਾਉਣਾ ਤੈਨੂੰ।
ਬਾਅਦ ਚ ਬਣਾ ਲਾ ਵੀਡੀਓ।
ਹੈ।
ਇਹ ਤਾਂ ਸਾਡਾ ਛੋਟਾ ਭਰਾ ਹੈ।
ਠੀਕ ਆ।
ਇਹਨੂੰ ਤਾਂ ਅਸੀਂ ਕੁਛ ਨਹੀਂ, ਤੇਰੀਆਂ ਮਰੋੜਾਂਗੇ।
ਆ ਵੇਖੋ ਜੀ।
ਪਤਾ ਤੁਹਾਡਾ।
ਐਵੇਂ ਕਿਰਪਾਨਾਂ ਹੀ ਚੱਕੀ ਫਿਰਦਾ ਰਹਿੰਦਾ ਨਾ।
ਚੱਲ ਜਾ ਓਏ ਸੋਨਿਆ।
ਤੇਰੀ ਕਿਰਪਾਨ ਨਾਲ ਤੇਰੀ ਫੁੱਟਾਂ ਦੇ ਮੁੰਡ ਦੇ।
ਵੜ ਦਿਓ, ਕੋਈ ਨਹੀਂ।
ਆਇਓ ਉੱਥੇ ਆ ਜਾ, ਮੋੜੇ ਵੀ ਚੱਕਦਾ।
ਚੱਕ ਲਾ।
ਚੱਲ ਯਾਰ।
ਉਹਦਾ ਅਸੀਂ ਆਪਦੀ ਇੱਛਾ ਨਾਲ ਇਧਰ ਆਪਦੀ
ਚੱਲ।
ਉਹ ਤਾਂ ਬੰਦ ਰਹਿਣ ਜੋ
ਇੱਛਾ ਨਾਲ ਆਵਾਂਗੇ।
ਚੱਲ ਚੱਲ ਯਾਰ, ਆ ਜਾਓ।
ਜਿਵੇਂ ਵਾਹਣ ਵਾਹਿਆ ਸੀ ਨਾ ਉਵੇਂ
ਆ ਵੇਖੋ ਜੀ।
ਆਪਦੀ ਇੱਛਾ ਨਾਲ ਆਉਣੇ ਨੇ ਅਸੀਂ।
ਆ 2 ਮਹੀਨੇ ਹੋ ਗਏ ਇੱਛਾ ਨਾਲ ਆਈ ਤੂੰ ਆਈ, ਇੱਛਾ
ਦੱਸ ਕੇ ਆਈ, ਦੱਸ ਕੇ।
ਫੇਸਬੁੱਕ ਤੇ ਪਾ ਕੇ,
ਦੱਸ ਕੇ ਆਈ, ਚੋਰੀਆਂ ਨਾ ਆਈ।
ਓਏ ਅਸੀਂ ਤਾਂ ਖੇਤ ਹੀ ਹੁੰਨੇ ਆ।
ਫੇਸਬੁੱਕ ਤੇ ਪਾ ਕੇ, ਲਾਈਵ ਹੋ ਕੇ।
ਫੇਸਬੁੱਕ ਅਸੀਂ ਨਹੀਂ ਵੇਖਦੇ।